ਚਾਰਾਂ ਦੇ ਵਿੱਚੋਂ ਇੱਕ ਕੰਨੀ ਤੇ ਸੱਤੂ ਲੱਗਿਆ ਹੋਇਆ ਆ ਸਪਾਈਡਰਮੈਨ ਆ, ਇਹ ਕਲਸੀਆਂ ਮਸ਼ਹੂਰ ਕਰ ਦਿੱਤਾ ਰਾਏਕੋਟ ਦਾ ਇਲਾਕਾ। ਹੁਣ ਦੇਖਾਂਗੇ ਇੰਦਰਜੀਤ ਤੇ ਤਲਬਣ ਵਾਲਾ ਪਿੰਡ ਆ, ਇਹ ਕਲਸੀਆਂ ਵਾਲਾ, ਇਹ ਵੀ ਅੜੀ ਤੇ ਆਇਆ, ਬਾਹਲਾ ਭੈੜਾ ਐਨ ਕਮਾਲ ਦਾ ਜੱਫਾ।
kabaddi ਕਬੱਡੀ, ਕਿਆ ਬਾਤ ਹੈ! ਇਹ ਆ ਇੰਦਰਜੀਤ ਕਲਸੀਆਂ ਵਾਲਾ ਕਬੱਡੀ ਤੇ। ਹੁਣ ਵੇਖਦੇ ਆ ਕਿਹੋ ਜਿਹਾ ਕਮਾਲ ਆ ਮੁੰਡੇ ਨੇ ਖੁੱਚ ਪੱਟਣ ਦੀ ਕੋਸ਼ਿਸ਼ ਇਸ ਸਮੇਂ। ਇਹ ਆ ਕਲਸੀਆਂ ਵਾਲਾ ਇੰਦਰਜੀਤ ਸਿੰਘ ਆ ਫਰਿਆਦ ਨਾਲ ਜੋੜੀ ਬੜੀ ਮਸ਼ਹੂਰ ਆ, ਪਰ ਇਸ ਸਮੇਂ ਵੇਖਾਂਗੇ ਇਹ ਆ ਲੁਧਿਆਣੇ ਵਾਲਾ ਇੱਕ ਅੰਕ ਦਾ ਵਾਧਾ ਆ ਖੇਡ ਦੇ ਵਿੱਚ ਕਰਦਾ ਹੋਇਆ ਲਾ ਤਕੜਾ ਜੱਫਾ ਨਨਕਾਣਾ ਸਾਹਿਬ ਤੇ ਨਾਲ ਪੰਜਾਬ ਟਾਈਗਰ ਕਬੱਡੀ ਕਲੱਬ ਲਈ ਇਹ ਅੱਜ ਪੈਂਦੀ ਹੋਈ ਆ ਸਰੀ ਸੁਪਰਸਟਾਰ ਵੱਲੋਂ ਪਈ ਕਬੱਡੀ ਤੇ ਆ ਕਲਸੀਆਂ ਵਾਲਾ ਇਸ ਸਮੇਂ ਇੰਦਰਜੀਤ ਸਿੰਘ ਕੋਸ਼ਿਸ਼ ਕਰਦਾ, ਉਹ ਬੱਲੇ ਬੱਲੇ ਬੱਲੇ, kabaddi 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 kabaddi, ਲੱਗਦਾ ਹੋਇਆ ਜ਼ੋਰ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਆ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਆ।
ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਹੈ। ਟੈਂਗੋ ਕਹਿੰਦੇ ਆ। ਹੁਣ ਬੋਲਿਆ ਹੋਇਆ ਧਾਵਾ ਤੇ ਜਾਫੀ ਕੌਣ? ਕਲਸੀ ਵਾਲਾ ਇੰਦਰਜੀਤ। ਇਹ ਕਬੱਡੀ ਦਾ ਸਪਾਈਡਰਮੈਨ ਆ, ਇਹ ਕਬੱਡੀ ਦਾ ਸਪਾਈਡਰਮੈਨ ਆ। ਦਰਸ਼ਕਾਂ ਨੇ ਆਪ ਮੁਹਾਰੇ ਤਾੜੀ ਮਾਰੀ ਆ। ਭਾਵੇਂ ਹੋਵੇ ਅਮਰੀਕਾ ਮੇਲਾ, ਭਾਵੇਂ ਹੋਵੇ ਕੈਨੇਡਾ, ਹਰ ਜਗ੍ਹਾ ਹੀ ਕਹਿੰਦੇ।